ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਮੁਖੀ ਪੁਲਿਸ ਮੈਡਮ ਡਾਕਟਰ ਸਿਮਰਤ ਕੌਰ ਦੇ ਦਿਸ਼ਾ ਨਿਰਦੇਸ਼ਾਂ ਤੇ SPD headquarter madam Swaranjit Kaur, Gurdev Singh DSP ਦੀ ਅਗਵਾਈ ਦੇ ਵਿੱਚ ਸੱਟਾ ਚੌਂਕ, ਕਮਲ ਸਿਨੇਮਾ, ਕੈਲੋਂ ਗੇਟ, ਰਾਏਕੋਟ ਰੋਡ, ਮਾਨਾ ਫਾਟਕ, ਈਦਗਾਹ ਹੁੰਦੇ ਹੋਏ ਜਮਾਲਪੁਰ ਆਦਿ ਵਿੱਚ ਫਲੈਗ ਮਾਰਚ ਕੱਢਿਆ ਗਿਆ। ਮੈਡਮ ਸਵਰਨਜੀਤ ਕੌਰ ਨੇ ਕਿਹਾ ਕਿ ਲੋਕ ਸਭਾ ਚੋਣਾਂ ਅਮਨ ਅਤੇ ਸ਼ਾਂਤੀਪੂਰਵਕ ਕਰਵਾਈਆਂ ਜਾਣਗੀਆਂ ਅਤੇ ਮਾੜੇ ਅਨਸਰਾਂ ਤੇ ਪੁਲਿਸ ਦੀ ਪੂਰੀ ਤਰ੍ਹਾਂ ਨਿਗਾਹ ਹੈ ਤੇ ਲੋੜ ਪੈਣ ਤੇ ਸਲਾਖਾਂ ਪਿੱਛੇ ਵੀ ਅਜਿਹੇ ਮਾੜੇ ਅਨਸਰਾਂ ਨੂੰ ਸੁੱਟਿਆ ਜਾਵੇਗਾ।
ਚੋਣਾਂ ਦੇ ਮੱਦੇਨਜ਼ਰ ਜਿਹੜਾ ਹੈਗਾ, ਅੱਜ ਪਹਿਲੇ ਗੇੜ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਇੰਡੀਆ ਦੇ ਵਿੱਚ ਕੁਝ ਕੁ ਸਟੇਟਾਂ ਵਿੱਚ ਸ਼ੁਰੂ ਹੋ ਗਈਆਂ ਨੇ ਤੇ ਇਸੇ ਤਰ੍ਹਾਂ ਆਪਣੇ ਸਟੇਟ ਦੇ ਵਿੱਚ ਲਾਸਟ ਜਿਹੜੀਆਂ ਗੇੜ ਦੀਆਂ ਚੋਣਾਂ ਨੇ, ਉਸੇ ਸਬੰਧ 'ਚ ਐਸਐਸਪੀ ਮਲੇਰਕੋਟਲਾ ਜਿਹੜੇ ਹੈਗੇ ਉਹਨਾਂ ਦੀ ਰਹਿਨਮਾਈ ਹੇਠ, ਉਹਨਾਂ ਦਾ ਜਿਹੜਾ ਹੈਗਾ ਆਸ਼ੀਰਵਾਦ ਨਾਲ ਜਿਹੜਾ ਹੈਗਾ ਇਹ ਅਸੀਂ ਮਾਰਚ ਪਾਸਟ ਕਰ ਰਹੇ ਹੈਗੇ ਆ। ਤੇ ਇਹਦੇ ਵਿੱਚ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਪਬਲਿਕ ਨੂੰ ਕਿ ਅਸੀਂ ਹਰ ਟਾਈਮ ਹਰ ਇੱਕ ਸਥਿਤੀ ਨਾਲ ਜੂਝਣ ਲਈ ਤਿਆਰ ਹਾਂ ਔਰ ਤਤਪਰ ਹਾਂ ਔਰ ਅਸੀਂ ਪਬਲਿਕ ਦੇ ਲਈ ਹਰ ਟਾਈਮ ਹਾਜ਼ਰ ਹਾਂ। ਤੇ ਜਿਹੜੇ ਮਾੜੇ ਅਨਸਰ ਹੈ, ਜਿਸ ਤਰ੍ਹਾਂ ਵੀ ਉਹ ਸੋਚਦੇ ਨੇ ਕਿ ਅਸੀਂ ਚੋਣਾਂ ਦੌਰਾਨ ਕਿਸੇ ਵੀ ਤਰ੍ਹਾਂ ਨਾਲ ਆਪਣੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਦਿਖਾਉਣੀ ਹੈ, ਉਹ ਅਲਰਟ ਹੋ ਜਾਣ। ਇਸ ਤਰ੍ਹਾਂ ਦੀ ਕੋਈ ਵੀ ਗੱਲ ਅਸੀਂ ਨਾ ਹੋਣ ਦੇਣੀ, ਨਾ ਕਰਨੀ ਹੈ। ਪਬਲਿਕ ਸਾਡੇ ਨਾਲ ਸਾਡਾ ਸਾਥ ਦੇਵੇ, ਅਸੀਂ ਪਬਲਿਕ ਦਾ ਸਾਥ ਦੇਵਾਂਗੇ।
ਕਿੰਨੇ ਕੁ ਮਾੜੇ ਅਨਸਰ ਆਪਾਂ ਅੰਦਰ ਕੀਤੇ ਨੇ?
ਉਹ ਇਸ ਤਰ੍ਹਾਂ ਕਿ ਜੋ ਵੀ ਹੁਣ ਤੱਕ ਤੁਸੀਂ ਦੇਖਿਆ ਹੀ ਆ, ਪਹਿਲਾਂ ਤੁਹਾਡੇ ਧਿਆਨ 'ਚ ਹੈਗਾ ਕਿ ਦਰਜਾ ਬਦਰਜਾ ਜਦੋਂ ਵੀ ਕੋਈ ਵੀ ਕਿਸੇ ਐਸਐਚਓ ਦੇ ਲੈਵਲ ਦੀ ਕਮੇਟੀ ਬਣਾ ਕੇ ਜਾਂ ਡੀਐਸਪੀ ਦੇ ਲੈਵਲ ਦੀ ਅਸੀਂ ਬਣਾ ਕੇ ਤੇ ਅਸੀਂ ਜਿਹੜਾ ਹੈਗਾ ਰੇਡ, ਜਿਹੜਾ ਪੀਓ ਨੂੰ ਅਸੀਂ ਅਰੈਸਟ ਕੀਤਾ ਵੀ ਹੈ ਔਰ ਕੁਝ ਕਰ ਵੀ ਰਹੇ ਹਾਂ। ਸਾਡੀ ਪਲਾਨਿੰਗ ਹੈਗੀ ਹੈ, ਜਦੋਂ ਵੀ ਸਾਡੇ ਤੋਂ ਕੋਈ ਧਿਆਨ 'ਚ ਆਉਂਦਾ ਹੈਗਾ, ਨਾਲ ਦੀ ਨਾਲ ਅਸੀਂ ਆਪਣੀ ਕਾਰਵਾਈ ਕਰਦੇ ਹਾਂ।
ਕੀ ਕਹੋਗੇ ਮਲੇਰਕੋਟਲਾ ਦੀ ਆਵਾਮ ਨੂੰ ਵੀ ਬਗੈਰ ਡਰ ਭੌ ਤੇ ਵੋਟ?
ਬਿਲਕੁਲ ਜੀ ਬਿਲਕੁਲ, ਅਸੀਂ ਪਹਿਲਾਂ ਵੀ ਕਹਿੰਦੇ ਹਾਂ, ਅੱਜ ਵੀ ਕਹਿੰਦੇ ਹਾਂ ਕਿ ਕਿਸੇ ਵੀ ਡਰਨ ਦੀ ਕਿਸੇ ਨੂੰ ਵੀ ਲੋੜ ਨਹੀਂ ਹੈ। ਕਿਸੇ ਵੀ ਤਰ੍ਹਾਂ ਨਾਲ ਕਦੋਂ ਵੀ ਐਨੀ ਟਾਈਮ ਜ਼ਰੂਰਤ ਹੈ, ਸਾਰਿਆਂ ਨੂੰ ਪੁਲਿਸ ਜਿਹੜੀ ਹੈਲਪਲਾਈਨ ਦੇ ਨੰਬਰ ਪਤਾ ਹੈਗਾ, ਐਸਐਸਪੀ ਦਾ ਆਫਿਸ ਪਤਾ ਹੈਗਾ ਤੇ ਜਦੋਂ ਵੀ ਸਾਡੇ ਹੈਗੇ ਆ ਹਰ ਟਾਈਮ ਈਆਰਬੀ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀਆਂ ਘੁੰਮਦੀਆਂ ਨਜ਼ਰ ਆਉਂਦੀਆਂ, ਤੁਸੀਂ ਵੀ ਦੇਖਦੇ ਹੋ। ਕਦੋਂ ਵੀ ਕਿਸੇ ਵੀ ਸਮੇਂ ਵਿਦਇਨ 10-15 ਮਿੰਟਸ ਵਿੱਚ ਜਿਹੜੀ ਹੈਗੀ ਆ ਈਆਰਬੀ ਦਾ ਰਿਸਪੌਂਸ ਟਾਈਮ ਹੈ, ਉਸੇ ਟਾਈਮ ਪਹੁੰਚਦੀ ਹੈ ਤੇ ਪਬਲਿਕ ਨੂੰ ਹਰ ਹਾਲਤ ਵਿੱਚ ਕਿਸੇ ਵੀ ਤਰ੍ਹਾਂ ਦੀ ਮਦਦ ਜਿਹੜੀ ਮੁਹੱਈਆ ਕਰਾਈ ਜਾਵੇਗੀ।
ਪਰ ਕੋਈ ਐਡਾ ਕੋਈ ਵੱਡਾ ਫੜਿਆ ਜਿਹੜਾ ਕਿ ਸਪਲਾਇਰ ਹੋਵੇ ਇਹਨਾਂ ਦਾ, ਜਿਹੜਾ ਵੀ ਇਦਾਂ ਦਾ ਕੋਈ?
ਦੇਖੋ, ਕੁਛ ਤਾਂ ਅਸੀਂ ਫੜ ਰਹੇ ਹਾਂ ਤੇ ਕੁਛ ਅਸੀਂ ਸਾਡੇ ਧਿਆਨ 'ਚ ਹੈਗਾ, ਅਸੀਂ ਲੱਗੇ ਹੋਏ ਹਾਂ ਤੇ ਜਲਦ ਹੀ ਜਲਦ ਜੇ ਕੋਈ ਨਾ ਕੋਈ ਕਾਰਵਾਈ ਅਸੀਂ।
ਰਡਾਰ ਤੇ ਨੇ ਤੁਹਾਡੇ?
ਸਰ?
ਰਡਾਰ ਤੇ ਨੇ ਤੁਹਾਡੇ?
ਬਿਲਕੁਲ ਰਡਾਰ ਤੇ ਨੇ ਜੀ। ਜਦੋਂ ਵੀ ਸਾਨੂੰ ਅਸੀਂ ਟਰੇਸ ਕਰ ਰਹੇ ਹਾਂ, ਅਸੀਂ ਬਖਸ਼ਾਂਗੇ ਨਹੀਂ ਕਿਸੇ ਨੂੰ ਵੀ। ਤੇ ਇਸੇ ਤਰ੍ਹਾਂ ਜਿਵੇਂ ਅੱਜ ਫਲੈਗ ਮਾਰਚ ਇੱਥੇ ਕੀਤੀ ਜਾ ਰਹੀ ਹੈ ਐਸਐਸਪੀ ਦੇ ਹੁਕਮਾਂ ਨਾਲ, ਸਬ ਡਿਵੀਜ਼ਨ ਅਹਿਮਦਗੜ੍ਹ ਔਰ ਅਮਰਗੜ੍ਹ ਵੀ ਉੱਥੇ ਜਿਹੜੇ ਡੀਐਸਪੀ ਸਾਹਿਬਾਨ ਸਬ ਡਿਵੀਜ਼ਨ ਦੇ ਨੇ, ਉਹ ਵੀ ਜਿਹੜੀ ਕਰ ਰਹੇ ਨੇ।
ਮੈਡਮ, ਕੋਈ ਇਦਾਂ ਦੀ ਗੱਲਾਂ ਵੀ ਆ ਰਹੀਆਂ ਨੇ ਕਿ ਸਿਆਸੀ ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਉਹਦੇ ਵਿੱਚ ਕੋਈ ਇਦਾਂ ਦੇ ਭਾਸ਼ਣ ਦਿੱਤੇ ਜਾ ਰਹੇ ਜਿਹਦੇ ਕਿ ਸਮਾਜ ਨੂੰ, ਸਾਡੇ ਅਮਨ ਦੇ ਸ਼ਹਿਰ ਨੂੰ ਭੜਕਾਊ ਭਾਸ਼ਣ ਹੋ ਰਹੇ, ਉਹਨਾਂ ਦੇ ਬਾਰੇ ਤੁਹਾਡੀ ਇੰਟੈਲੀਜੈਂਸ ਕੀ ਕਰ ਰਹੀ ਹੈ?
ਦੇਖੋ, ਸਾਡਾ ਪੂਰਾ ਜਿਹੜਾ ਹੈਗਾ ਧਿਆਨ ਹੈਗਾ ਇਹਨਾਂ ਗੱਲਾਂ ਤੇ। ਜਦੋਂ ਵੀ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਜਾਂ ਧਿਆਨ 'ਚ ਆਊਗਾ ਤੇ ਜੋ ਵੀ ਲਾ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਜੋ ਵੀ ਹਦਾਇਤਾਂ ਮੁਤਾਬਕ ਲੋਕ ਸਭਾ ਦੇ ਚੋਣਾਂ ਦੌਰਾਨ ਜੋ ਵੀ ਐਕਸ਼ਨ ਲੈਣ ਦੀ ਕੋਈ ਸਾਡੀ ਹੋਏਗੀ, ਅਸੀਂ ਜ਼ਰੂਰ ਲਵਾਂਗੇ।
ਮਤਲਬ।